ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਭਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਪਾਠ ਕਰ ਲੈਂਦੇ ਹਾਂ ਭਾਜੀ ਪਹਿਲਾਂ ਸ਼ਬਦ ਦਾ, ਤੇ ਫਿਰ ਆਪਾਂ ਵਿਚਾਰ ਸ਼ੁਰੂ ਕਰਦੇ ਹਾਂ ਜੀ।
ਠੀਕ ਹੈ ਜੀ।
ਆਸਾ ਮਹਿਲਾ ਪੰਜਵਾਂ। ਗੁਰ ਪੂਰੇ ਰਾਖਿਆ ਦੇ ਹਾਥ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੀ ਅਰਦਾਸ ਗੁਰੂ ਪਹਿ ਪਾਈ। ਰਹਾਉ। ਸ਼ਰਨ ਪਰੇ ਸਾਚੇ ਗੁਰਦੇਵ, ਪੂਰਨ ਹੋਈ ਸੇਵਕ ਸੇਵ। ਜੀਉ ਪਿੰਡ ਜੋਬਨ ਰਾਖੈ ਪ੍ਰਾਨ, ਕਹੋ ਨਾਨਕ ਗੁਰ ਕਉ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰੋ ਭਾਜੀ।
ਹਾਂਜੀ, ਆਸਾ ਮਹਿਲਾ ਪੰਜਵਾਂ। ਗੁਰ ਪੂਰੇ ਰਾਖਿਆ ਦੇ ਹਾਥ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀਅ ਕੀ ਅਰਦਾਸ ਗੁਰੂ ਪਹਿ ਪਾਈ। ਰਹਾਉ। ਆਪਾਂ ਲੜੀਵਾਰ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦਾਂ ਦੀ ਵਿਚਾਰ ਰਲ ਮਿਲ ਕੇ ਕਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਇਹ ਸ਼ਬਦ ਜਿਹੜਾ 396 ਪੰਨੇ ਤੇ ਸੁਸ਼ੋਭਿਤ ਹੈ। ਅੱਜ ਦੇ ਸ਼ਬਦ 'ਚ ਗੁਰੂ ਸਾਹਿਬ ਆਪਣੇ ਜੋ ਉਹਨਾਂ ਨੂੰ ਗਿਆਨ ਦੀ ਸੋਝੀ ਜਿਸ ਤਰ੍ਹਾਂ ਉਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਨੂੰ ਕਿਰਪਾ ਹੋਈ ਹੈ, ਉਸ ਦੀ ਜਿਹੜੀ ਸਾਡੇ ਵਾਸਤੇ ਸਾਂਝ ਪਾ ਰਹੇ, ਸਾਨੂੰ ਦੱਸ ਰਹੇ ਨੇ ਵੀ ਕਿਸ ਤਰ੍ਹਾਂ ਮੈਨੂੰ ਮੇਰੇ ਸਤਿਗੁਰੂ ਨੇ ਮੇਰੇ ਤੇ ਜੋ ਮੈਨੂੰ ਸਮਝ ਦਿੱਤੀ ਹੈ, ਉਹ ਕਿਵੇਂ ਮੈਨੂੰ ਵਿਕਾਰਾਂ ਤੋਂ ਮੇਰਾ ਜਾਂ ਦੁਸ਼ਮਣਾਂ ਤੋਂ ਕਿਵੇਂ ਮੇਰਾ ਬਚਾਅ ਹੋਇਆ, ਮੈਨੂੰ ਰੱਖਿਆ। ਇਹ ਸ਼ਬਦ ਵਿੱਚ ਗੁਰੂ ਸਾਹਿਬ ਸਮਝਾ ਰਹੇ ਨੇ, ਗੁਰ ਪੂਰੇ ਰਾਖਿਆ ਦੇ ਹੱਥ, ਜਿਹਦੇ ਵਿੱਚ ਗਿਆਨ ਦੀ ਪੂਰੀ ਸੋਝੀ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੀ ਕਲਾ ਹੈ, ਉਹਨੇ ਮੈਨੂੰ ਕਹਿੰਦੇ ਮੇਰੀ ਰੱਖਿਆ ਕੀਤੀ ਹੱਥ ਦੇ ਕੇ, ਮੈਨੂੰ ਉਹਦੀ ਸਮਝ ਬਖਸ਼ੀ, ਮੈਂ ਉਸ ਉਪਦੇਸ਼ ਨੂੰ ਸਮਝਿਆ, ਉਹਨੂੰ ਆਧਾਰ ਬਣਾਇਆ। ਪਿਛਲੇ ਸ਼ਬਦਾਂ ਦੇ ਵਿੱਚ ਆਪਾਂ ਵਿਚਾਰ ਕਰਦੇ ਆ ਰਹੇ ਹਾਂ, ਗੁਰੂ ਸਾਹਿਬ ਨੇ ਦੱਸਿਆ ਹੀ ਆ ਕਿ ਮੈਂ ਕਿਸ ਨੂੰ ਸਿਮਰਿਆ, ਕਿਸ ਨੂੰ ਜਪਿਆ, ਤੇ ਉਸ ਗਿਆਨ ਨੇ ਹੀ ਮੇਰੀ ਰੱਖਿਆ ਕੀਤੀ ਆ। ਜਦੋਂ ਮੈਨੂੰ ਉਸ ਗਿਆਨ ਦੀ ਪੂਰੀ ਸੋਝੀ ਪ੍ਰਾਪਤ ਹੋ ਗਈ, ਕਿਉਂਕਿ ਉਸ ਸੱਚ ਦੇ ਗਿਆਨ ਦੇ ਨਾਲ ਪ੍ਰਭ ਦੇ ਨਾਲ ਮੈਂ ਜੁੜਿਆ। ਜਿਵੇਂ ਕਹਿੰਦੇ, ਧਾਰੀ ਕਿਰਪਾ ਪ੍ਰਭ ਹਾਥ ਦੇ ਰੱਖਿਆ, ਹਰ ਗੋਬਿੰਦ ਨਵਾਂ ਨਰੋਆ, ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਹੁਣ ਜਿਨ੍ਹਾਂ ਨੇ ਇਸ ਉਪਦੇਸ਼ ਨੂੰ ਸਮਝਿਆ, ਜਾਣਿਆ, ਉਹਨਾਂ ਦੀ ਤਾਂ ਲਾਜ ਰੱਖ ਲਈ ਹੈ, ਉਹਨਾਂ ਤੋਂ ਤਾਂ ਬਚਾਓ ਹੋ ਗਿਆ। ਜੇ ਹੁਣ ਕਾਚੇ ਗੁਰ ਦੇ ਨਾਲ ਕਿਸੇ ਨਾਲ ਜੁੜਦੇ, ਪੂਰੇ ਗੁਰ ਦੇ ਨਾਲ ਨਾ ਜੁੜਦੇ, ਹੁਣ ਕਾਚੇ ਗੁਰ ਤੇ ਤਾਂ ਮੁਕਤ ਹੋਣਾ ਨਹੀਂ ਸੀਗਾ, ਉੱਥੇ ਤਾਂ ਬੰਧਨਾਂ 'ਚ ਪਿਆ ਹੋਇਆ ਸੀਗਾ, ਵਿਕਾਰਾਂ 'ਚ ਪਿਆ ਹੋਇਆ ਸੀਗਾ। ਉੱਥੋਂ ਬਚਾਅ ਕਿਵੇਂ ਹੋਇਆ? ਪੂਰੇ ਗਿਆਨ ਦੀ ਸੋਝੀ ਨਾਲ। ਉਹਨੇ ਕਹਿੰਦੇ ਆਪਣੀ ਮੇਰੇ ਤੇ ਹੱਥ ਰੱਖਿਆ, ਉਹਨੇ ਸਮਝ ਬਖਸ਼ੀ, ਮੈਨੂੰ ਆਪਣੀ ਸਮਝ ਸੱਚ ਦੇ ਗੁਣ ਦੀ ਪ੍ਰਾਪਤ ਹੋਈ। ਉਸੇ ਨੂੰ ਵੀ ਮੈਂ ਹਰ ਨਾਮ ਨੂੰ ਆਧਾਰ ਬਣਾਇਆ, ਉਹਨੇ ਮੇਰੀ ਰੱਖਿਆ ਕੀਤੀ ਹੈ। ਪ੍ਰਗਟ ਭਇਆ ਜਨ ਕਾ ਪ੍ਰਤਾਪ। ਹੁਣ ਜਨ ਦਾ ਪ੍ਰਤਾਪ ਜਿਨ੍ਹਾਂ ਵੀ ਭਗਤ ਸਾਹਿਬਾਨਾਂ ਨੇ, ਸਿੱਖਾਂ ਨੇ, ਜਨਾਂ ਨੇ, ਜਿਨ੍ਹਾਂ ਨੇ ਵੀ ਇਸ ਉਪਦੇਸ਼ ਨੂੰ ਜਾਣਿਆ, ਉਹਨਾਂ ਦੀ ਜਿਹੜੀ ਵਡਿਆਈ ਹੈ ਉਹ ਸੰਸਾਰ ਵਿੱਚ ਪ੍ਰਗਟ ਵੀ ਹੋਈ ਹੈ। ਉਹਨਾਂ ਨੇ ਆਪਣੇ ਪਿੰਡਿਆਂ ਤੇ ਵੀ ਹੰਢਾ ਕੇ ਦਿਖਾਇਆ ਕਿਸ ਤਰ੍ਹਾਂ ਉਹ ਤੱਤੀਆਂ ਤਵੀਆਂ ਤੇ ਬੈਠ ਕੇ ਵੀ ਡੋਲੇ ਨਹੀਂ, ਕਿਸ ਤਰ੍ਹਾਂ ਬੰਦ ਬੰਦ ਕਟਾ ਕੇ ਵੀ ਸੀ ਨਹੀਂ ਕੀਤੀ। ਇਹ ਵਡਿਆਈ ਉਹਨਾਂ ਨੂੰ ਜਿਹੜੀ ਪ੍ਰਾਪਤ ਹੋਈ ਹੈ ਤੇ ਉਹਨਾਂ ਨੇ ਸੰਸਾਰ ਵਿੱਚ ਪ੍ਰਤੱਖ ਵੀ ਹੈ, ਕਿਉਂਕਿ ਉਹਨਾਂ ਨੇ ਉਸ ਗੁਣਾਂ ਨੂੰ ਧਾਰਨ ਕੀਤਾ, ਉਹ ਪ੍ਰਗਟ ਹੋਈ ਹੈ ਸਗਲੇ ਸਾਰੇ ਜਹਾਨ ਦੇ ਵਿੱਚ। ਜਿਵੇਂ ਕਹਿੰਦੇ, ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਜਿਸ ਤਰ੍ਹਾਂ ਗੁਰੂ ਨਾਨਕ ਦੀ ਵਡਿਆਈ ਸਾਰੇ ਸੰਸਾਰ ਵਿੱਚ ਫੈਲੀ ਹੈ, ਇਸ ਤਰ੍ਹਾਂ ਹੀ ਸਾਰੇ ਸੰਸਾਰ ਦੇ ਵਿੱਚ ਜਿਨ੍ਹਾਂ ਨੇ ਵੀ ਜਨਾਂ ਨੇ ਇਸ ਗੁਣਾਂ ਨੂੰ ਧਾਰਨ ਕੀਤਾ ਹੈ, ਉਹਦੀ ਰੱਖਿਆ ਵੀ ਹੋਈ ਹੈ ਤੇ ਉਹ ਸੰਸਾਰ ਵਿੱਚੋਂ ਵਡਿਆਈ ਜਿਹੜੀ ਹੈ ਉਹ ਸਾਰਿਆਂ ਦੇ ਇਸ ਸੰਸਾਰ ਵਿੱਚ ਪ੍ਰਗਟ ਹੋ ਕੇ ਵੀ ਦੱਸੀ ਹੈ, ਕਿਸ ਤਰ੍ਹਾਂ ਨਿਰਭੈ ਨਿਰਵੈਰ ਅਵਸਥਾ ਪ੍ਰਾਪਤ ਹੁੰਦੀ ਹੈ। ਗੁਰੂ ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਕਿਉਂਕਿ ਉਹਨਾਂ ਨੇ ਉਸ ਸੱਚ ਦੇ ਗਿਆਨ ਨੂੰ ਹੀ ਸਮਝਿਆ, ਉਸੇ ਨੂੰ ਧਿਆਨ ਵਿੱਚ ਰੱਖਿਆ, ਉਸੇ ਨੂੰ ਆਪਣਾ ਆਧਾਰ ਬਣਾਇਆ।
ਆਵਾਜ਼ ਕੱਟ ਰਹੀ।
ਆਵਾਜ਼ ਕੱਟ ਗਈ ਜੀ?
ਇੱਕ ਮਿੰਟ, ਨਹੀਂ, ਰੁਕੋ ਰੁਕੋ, ਮੈਂ ਇੱਧਰੋਂ ਹੀ ਹਟਾ ਦਿੰਦਾ, ਮੈਂ ਦੂਜੇ ਪਾਸੇ ਲਾ ਤਾ ਟੀਵੀ ਤੇ, ਇਹਨੂੰ ਮੈਂ ਹਟਾ ਦਾਂ। ਹਾਂਜੀ, ਕਰੋ ਭਾਜੀ, ਕਰੋ।
ਹਾਂਜੀ। ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੇ ਅਰਦਾਸ ਗੁਰੂ ਪੈ ਪਾਈ। ਹੁਣ ਉਹਨਾਂ ਨੇ ਕਹਿੰਦੇ ਉਸ ਗਿਆਨ ਨੂੰ ਹੀ ਜਪਿਆ, ਹਰ ਨਾਮ ਨੂੰ ਜਪਿਆ, ਉਸ ਨੂੰ ਸਮਝਿਆ ਤੇ ਉਸ ਨੂੰ ਹੀ ਆਪਣਾ ਆਧਾਰ ਬਣਾਇਆ, ਉਹਦੇ ਵਿੱਚ ਆਪਣੀ ਧਿਆਨ ਰੱਖਿਆ। ਜਿਵੇਂ ਕਹਿੰਦੇ ਗੁਰੂ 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 ਗੁਰ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਈ ਨਾ ਮੇਟੈ ਦਾਤ। ਗੁਰ ਪਰਮੇਸ਼ਰ ਏਕੋ ਜਾਣ, ਗੁਰ ਪਰਮੇਸ਼ਰ ਇੱਕੋ ਜਾਣ, ਜੋ ਤਿਸ ਭਾਵੈ ਸੋ ਪ੍ਰਵਾਨ। ਉਸ ਗਿਆਨ ਦੇ ਨਾਲ ਜੋ ਵੀ ਪ੍ਰਵਾਨ ਹੈ, ਜੋ ਉਹਨੂੰ ਭਾਉਂਦਾ ਹੁਕਮ ਦੇ ਅਨੁਸਾਰ, ਉਸ ਉਪਦੇਸ਼ ਦੇ ਮੁਤਾਬਕ, ਸਮਝ ਦੇ ਮੁਤਾਬਕ ਉਹਨਾਂ ਨੇ ਆਪਣੇ ਜੀਵਨ ਨੂੰ ਉਸ ਗਿਆਨ ਨੂੰ ਆਧਾਰ ਬਣਾ ਕੇ ਚੱਲੇ ਨੇ ਤੇ ਉਸੇ ਨੂੰ ਜਪਿਆ, ਉਸੇ ਨੂੰ ਸਮਝਿਆ। ਜੀ ਕੀ ਅਰਦਾਸ ਗੁਰੂ ਪੈ ਪਾਈ, ਜਿਹੜੀ ਜੀ ਦੀ ਜੋ ਵੀ ਲੋੜ ਸੀਗੀ, ਜੋ ਜੀ ਹਰਨਾਮ ਦੀ ਲੋੜ ਸੀਗੀ, ਤੇ ਉਹੀ ਅਰਦਾਸ ਕੀਤੀ ਹੈ। ਜਿਵੇਂ ਕਹਿੰਦੇ ਅਰਦਾਸ ਕਰੀ ਪੂਰੇ ਗੁਰ ਪਾਸ, ਨਾਨਕ ਮੰਗੇ ਹਰ ਧਨ ਰਾਸ, ਹਰ ਧਨ ਦੀ ਰਾਸ਼ੀ ਮੰਗੀ ਹੈ। ਗੁਰੂ ਦੇ ਵਿੱਚ ਉਹੀ, ਗੁਰੂ ਕੋਲ ਉਹੀ ਅਰਦਾਸ ਕੀਤੀ ਹੈ ਜਿਹੜੀ ਜੀ ਨੂੰ ਚਾਹੀਦੀ ਸੀਗੀ, ਉਹਨੂੰ ਹਰ ਧਨ ਦੀ ਰਾਸ਼ੀ ਚਾਹੀਦੀ ਹੈ, ਉਹੀ ਗੁਰੂ ਸਾਹਿਬ ਨੇ ਆਪਣੀ ਅਰਦਾਸ ਆਪਣੇ ਗੁਰੂ ਅੱਗੇ ਰੱਖੀ ਹੈ। ਰਹਾਉ। ਸਰਣ ਪਰੇ ਸਾਚੇ ਗੁਰਦੇਵ, ਪੂਰਨ ਹੋਈ ਸੇਵਕ ਸੇਵ। ਕਹਿੰਦੇ ਜਿਹੜੇ ਮੈਂ ਆਪਣੇ ਪੂਰੇ ਗਿਆਨ ਦਾ ਹਰਨਾਮ ਦੇ ਗੁਰਦੇਵ ਦੇ ਕੋਲੇ, ਆਪਣੀ ਗੁਰਦੇਵ ਪਿਤਾ ਗੁਰਦੇਵ ਮਾਤਾ ਗੁਰਦੇਵ ਸੁਆਮੀ ਪਰਮੇਸ਼ਰ ਦੇ ਕੋਲੇ, ਸੱਚਾ ਜਿਹੜਾ ਗੁਰਦੇਵ ਹੈ, ਸੱਚਾ ਜਿਹੜਾ ਗਿਆਨ, ਜਿੱਥੋਂ ਸੱਚਾ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਮੈਂ ਕਹਿੰਦੇ ਉਹਦੇ ਸ਼ਰਨ ਦੇ ਵਿੱਚ ਪੈ ਗਿਆ। ਪੂਰਨ ਹੋਈ ਸੇਵਕ ਸੇਵ, ਕਿਉਂਕਿ ਗੁਰਸੇਵਾ ਗੁਰ ਸ਼ਬਦ ਵਿਚਾਰ ਸੀ, ਉਸ ਸ਼ਬਦ ਦੀ ਵਿਚਾਰ ਕੀਤੀ ਹੈ, ਉਹ ਫਿਰ ਪੂਰਨ ਹੋ ਗਈ। ਉਹਦੇ ਨਾਲ ਜਦੋਂ ਉਸ ਉਪਦੇਸ਼ ਨੂੰ ਸਮਝਿਆ, ਉਹਨੂੰ ਧਿਆਨ ਵਿੱਚ ਰੱਖਿਆ, ਹੁਕਮ ਦੇ ਅਨੁਸਾਰ ਧਾਰਨੀ ਹੋਏ, ਤੇ ਉਸ ਜਿਹੜੀ ਸੇਵਾ ਸਫਲ ਹੈ। ਜੇ ਕੋਈ ਕਰੇ ਚਿੱਤ ਲਾਏ, ਜਦੋਂ ਚਿੱਤ ਲਾ ਕੇ ਸੇਵਾ ਕੀਤੀ ਹੈ, ਉਹ ਸੇਵਕ ਦੀ ਜਿਹੜੀ ਸੇਵਾ ਉਹ ਵੀ ਫਿਰ ਪੂਰੀ ਹੋ ਗਈ, ਪੂਰਨ ਹੋਈ ਸੇਵਕ ਸੇਵ। ਜੀਉ ਪਿੰਡ ਜੋਬਨ ਰਾਖੈ ਪ੍ਰਾਣ, ਕਿਉਂਕਿ ਉਹ ਜਿਹੜਾ ਸੱਚ ਦੇ ਗਿਆਨ ਦੇ ਨਾਲ ਜੋ ਜੁੜਿਆ, ਜਿਵੇਂ ਕਹਿੰਦੇ ਹਰ ਜਪੀਐ ਆਰਾਧੀਐ ਆਠ ਪਹਿਰ ਗੋਬਿੰਦ, ਜੀ ਪ੍ਰਾਣ ਤਨ ਧਨ ਰੱਖੇ ਕਰ ਕਿਰਪਾ ਰਾਖੀ ਜਿੰਦ। ਉਹਦੀ ਫਿਰ ਰੱਖਿਆ ਕਰਦਾ ਸਾਰੇ ਉਹਦੀ, ਜੀ ਦੀ ਵੀ, ਪਿੰਡ ਦੀ ਵੀ, ਤੇ ਜੋ ਉਹਦੇ ਵਿੱਚ ਗਿਆਨ ਦੀ ਜਿੰਨੀ ਵੀ ਸ਼ਕਤੀ ਹੈ, ਉਹਦੀ ਸਮਝ ਹੈ, ਉਹਦੀ ਰੱਖਿਆ ਵੀ ਉਹਦੇ ਪ੍ਰਾਣਾਂ ਦੇ ਵੀ। ਪ੍ਰਭ ਜੀ ਤੂੰ ਮੇਰੇ ਪ੍ਰਾਣਾਂ ਦਾ, ਪ੍ਰਾਣਾਂ ਦਾ ਵੀ ਉਹੀ ਰਾਖਾ ਹੈ, ਕਿਉਂਕਿ ਉਸ ਉਪਦੇਸ਼ ਨਾਲ ਜੋ ਜੁੜਿਆ ਉਹ ਜਿੰਦ ਦੀ ਵੀ ਰੱਖਿਆ ਕਰਦਾ, ਫਿਰ ਆਪਣੇ ਦਾਸ ਦੀ ਪੈਜ ਰੱਖਦਾ। ਕਹੋ ਨਾਨਕ ਗੁਰ ਕੋ ਕੁਰਬਾਨ। ਗੁਰੂ ਸਾਹਿਬ ਕਹਿੰਦੇ ਮੈਂ ਇਹ ਜੇ ਗਿਆਨ ਦੇ ਗੁਰ ਦੇ ਕੁਰਬਾਨ ਜਾਨਾ, ਜਿਨ੍ਹਾਂ ਨੇ ਇਸ ਤਰ੍ਹਾਂ ਦੇ ਨਿਰਭੈ ਨਿਰਭਉ ਵਾਲੀ ਅਵਸਥਾ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ, ਮੈਂ ਇਹੋ ਜਿਹੇ ਕਹਿੰਦੇ ਗਿਆਨ ਦੇ ਐਸੇ ਐਸੇ ਗੁਰ ਦੇ, ਐਸੇ ਸਤਿਗੁਰ ਦੇ ਕੁਰਬਾਨ ਜਾਨਾ, ਜਿਹਨੇ ਮੇਰੀ ਰੱਖਿਆ ਕੀਤੀ ਹੈ, ਮੈਨੂੰ ਆਦ ਦੇ ਕੇ ਰੱਖਿਆ, ਡੋਲਣ ਨਹੀਂ ਦਿੱਤਾ ਕਿਤੇ ਵੀ। ਤੇ ਇਹ ਗੁਰੂ ਸਾਹਿਬ ਨੇ ਸ਼ਬਦ ਦੇ ਵਿੱਚ ਸਾਨੂੰ ਜੋ ਸੋਝੀ ਦਿੱਤੀ ਹੈ ਕਿ ਉਸੇ ਨੂੰ ਉਹਨਾਂ ਨੇ ਦਿਨ ਰਾਤ ਆਪਣੇ ਉਸ ਉਪਦੇਸ਼ ਨੂੰ ਸਮਝਿਆ, ਉਸੇ ਨੂੰ ਟੇਕ ਬਣਾਇਆ ਵਾ। ਗੁਰੂ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਈ ਨਾ ਮੇਟੈ ਦਾਤ। ਉਹਨੂੰ ਆਪਣੀ ਉਸ ਦਾਤ ਨੂੰ ਕੋਈ ਵੀ ਖਤਮ ਨਹੀਂ ਕਰ ਸਕਦਾ, ਜਿਨ੍ਹਾਂ ਨੂੰ ਇਸ ਗਿਆਨ ਦੀ ਸੋਝੀ ਪ੍ਰਾਪਤ ਹੋ ਗਈ। ਕਹਿੰਦੇ ਮੈਂ ਇਹੋ ਜਿਹੇ ਗੁਰ ਦੇ ਕੁਰਬਾਨ ਜਾਨਾ ਜਿਹਨੇ ਮੇਰੀ ਇਹ ਰੱਖਿਆ ਕੀਤੀ ਹੈ, ਮੇਰੇ ਜੀਓ ਦੀ ਵੀ, ਪਿੰਡ ਦੀ ਵੀ, ਔਰ ਮੇਰੇ ਜੋਬਨ ਦੀ। ਜੋਬਨ ਆਪਣਾ ਜਿਹੜਾ ਜੋ ਅੰਦਰ ਸਾਡੇ ਅੰਦਰ ਬੁੱਧ ਬਲ ਹੈ ਜਾਂ ਸ਼ਕਤੀ ਹੈ, ਸਰੀਰਕ ਬਲ ਵੀ ਹੈ ਤੇ ਬੁੱਧ ਬਲ ਵੀ ਹੈ।
ਤੇ ਪ੍ਰਾਣਾਂ ਦਾ ਵੀ ਉਹੀ ਆਧਾਰ ਹੈ ਮੇਰਾ। ਮੇਰੇ ਪ੍ਰਾਣਾਂ ਨੂੰ ਵੀ ਉਸਨੇ ਬਚਾ ਕੇ ਰੱਖਿਆ। ਜਦ ਤੱਕ ਮੈਨੂੰ ਇਹ ਗਿਆਨ ਦੀ ਸਮਝ ਪ੍ਰਾਪਤ ਕਰਨੀ ਸੀਗੀ, ਉਦੋਂ ਤੱਕ ਇਹ ਜਿਹੜਾ ਜੀਵਨ ਵੀ ਦਿੱਤਾ ਹੈ। ਇਹ ਗੁਰੂ ਸਾਹਿਬ ਨੇ ਸ਼ਬਦ ਵਿੱਚ ਜੋ ਸੋਝੀ ਦਿੱਤੀ, ਮੈਨੂੰ ਇੰਨਾ ਕੁ ਸਮਝ ਆ ਰਿਹਾ ਜੀ। ਹਾਂਜੀ।
ਬਹੁਤ ਵਧੀਆ ਜੀ ਵੀਰ ਜੀ, ਧੰਨਵਾਦ ਆਪ ਜੀ ਦਾ, ਵਧੀਆ ਵਿਚਾਰ ਆਪ ਜੀ ਨੇ ਕੀਤੀ ਆ। ਇਹ ਗੁਰਚਰਨ ਸਿੰਘ ਜੀ ਐਡਮਿਟ ਹੋ ਰਹੇ ਨੇ ਪਰ ਦੇਰ ਲੱਗ ਰਹੀ ਆ, ਆ ਰਹੇ ਨੇ। ਤੇ ਆਪ ਜੀ ਨੇ ਵਿਚਾਰ ਕੀਤੇ ਆ, ਮੈਂ ਮੁਕੰਮਲ ਉਹਦੇ ਨਾਲ ਸਹਿਮਤੀ ਹੈ ਜੀ ਆਪ ਜੀ ਦੇ ਵਿਚਾਰਾਂ ਨਾਲ। ਤੇ ਕਹੋ ਤੇ ਮੈਂ ਥੋੜਾ ਥੋੜਾ ਜਿਹਾ ਇਹਨੂੰ ਆਪਣਾ ਬਰੀਫ ਕਰ ਦੇਵਾਂ ਸ਼ੋਰਟ ਅੱਖਾਂ ਨਾਲ।
ਹਾਂਜੀ, ਕਰੋ ਕਰੋ।
ਠੀਕ ਹੈ ਜੀ, ਨਹੀਂ ਕਰ ਤੁਸੀਂ ਦਿੱਤੀ ਹੈ, ਬਸ ਮੈਂ ਅੱਖਰ ਲੈਣਾ, ਗ੍ਰਾਮਰ ਦੇ ਕੋਈ ਆਉਣਗੇ ਵਿੱਚ ਤੇ ਲੈ ਲਾਂਗਾ। ਆਸਾ ਮਹਿਲਾ ਪੰਜਵਾਂ, ਗੁਰੂ ਅਰਜਨ ਪਾਤਸ਼ਾਹ ਜੀ ਦਾ ਇਹ ਸ਼ਬਦ ਆਸਾ ਰਾਗ ਵਿੱਚ, ਗੁਰ ਪੂਰੇ ਰਾਖਿਆ ਦੇ ਹਾਥ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਤੁਸੀਂ ਵਧੀਆ ਕਰਤੀ ਹੈ, ਪੂਰੇ ਗੁਰ ਨੇ, ਨੇ ਰਾਰਾ ਔਂਕੜ ਹਟਿਆ, ਰਾਖਿਆ ਰੱਖ ਲਿਆ, ਇਹ ਸੰਪੂਰਨ ਹੋਈ ਕਿਰਿਆ, ਹੱਥ ਦੇ ਕੇ, ਦੇ ਹਾਥ, ਹੱਥ ਦੇ ਕੇ, ਹੱਥ ਵੀ ਦੇਖੋ ਦੋ ਆਏ ਨੇ, ਔਂਕੜ ਨਹੀਂ ਹੈਗਾ। ਪ੍ਰਗਟ ਭਇਆ ਜਨ ਕਾ ਪ੍ਰਤਾਪ, ਪ੍ਰਤਾਪ ਇੱਕ ਆ ਜਿਹੜਾ ਆਪਾਂ ਕਹਿੰਦੇ ਉਹਦਾ ਬਿਰਦ, ਉਹਦੀ ਕਿਰਪਾ ਬਖਸ਼ਿਸ਼ ਦਾ ਜਿਹੜਾ ਸਾਡੇ ਉੱਤੇ ਜਿਹੜਾ ਪ੍ਰਤਾਪ ਹੋਇਆ, ਵਡਿਆਈ ਮਿਲੀ ਜਨ ਦੀ, ਜਨ ਨੂੰ ਉਹ ਉਗੜ ਗਈ ਆ ਕੀਤੇ ਕਰਮਾਂ ਦੀ, ਪ੍ਰਤਾਪ ਉਹਨੂੰ ਕਿਹਾ ਜਾਂਦਾ। ਮੱਥੇ ਦਾ ਲੇਖ ਉਗੜ ਗਿਆ, ਮੱਥਾ ਖਿਲ ਗਿਆ, ਮਸਤਕ ਵਿੱਚ ਜਿਹੜਾ ਆ ਉਹ ਸੱਚ ਦਾ ਛਾਪ ਲੱਗ ਜਾਂਦਾ, ਜਾਂ ਲੋਕਾਂ ਵਿੱਚ ਵੀ ਉੱਘਾ ਹੋ ਜਾਂਦਾ ਤੇ ਆਪਣੇ ਆਪ ਦੇ ਵਿੱਚ ਵੀ ਆਪਾਂ ਜਦੋਂ ਕਹਿੰਦੇ ਹਾਂ ਵੀ ਕਿਰਪਾ ਹੋ ਗਈ ਆ, ਅੰਦਰੋਂ ਸਮਝ ਆ ਜਾਂਦੀ ਆ। ਪ੍ਰਗਟ ਭਇਆ, ਇਹ ਪ੍ਰਗਟ ਹੋ ਗਿਆ ਜਨ ਕਾ, ਜਿਹੜਾ ਜਨ ਬਣਿਆ, ਸੇਵਕ ਬਣਿਆ, ਤੇ ਉਹਦੀ ਜਿਹੜੀ ਅੰਦਰੋਂ ਉਹਦੇ ਕੀਤੇ ਕਰਮਾਂ ਦਾ ਫਲ ਪ੍ਰਤਾਪ ਉਗੜਿਆ। ਗੁਰ ਗੁਰ ਜਪੀ, ਤੇ ਮੈਂ ਕਰ ਰਿਹਾ ਸੀ ਵੈਸੇ ਗ੍ਰਾਮਰ, ਜਨ ਕਾ, ਕਾ ਲੱਗਣ ਕਰਕੇ ਜਨ ਦਾ ਨੰਨੇ ਦਾ ਔਂਕੜ ਹਟਿਆ, ਇੱਕ ਵਚਨ ਜਨ ਦੀ ਗੱਲ ਆ। ਗੁਰ ਗੁਰ ਜਪੀ, ਮੈਂ ਗੁਰ ਜਪਦਾ, ਗੁਰ ਜਪਦਾ ਭਾਵ ਗੁਰ ਸਮਝ, ਗੁਰੂ ਤੋਂ ਦਿੱਤੀ ਗਿਆਨ ਵਿਵੇਕ ਨੂੰ ਮੈਂ ਦ੍ਰਿੜ ਕਰਦਾ ਹਾਂ। ਗੁਰੂ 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 ਗੁਰ ਧਿਆਈ, ਤੇ ਗੁਰੂ ਨੂੰ ਜਿਹੜਾ ਗੁਰ ਆ, ਗੁਰੂ ਨੂੰ ਧਿਆਉਣਾ, ਜਿਹੜਾ ਗੁਰੂ ਕੋਲੋਂ ਮਿਲਦਾ ਸੱਚ ਦਾ ਗੁਰ ਆ, ਜਾਂ ਗੁਰੂ ਦੇ ਵਿੱਚ ਜਿਹੜੀ ਸੱਚ ਸਮਝ ਆ ਉਹਨੂੰ ਧਿਆਉਣਾ। ਗੁਰ ਇੱਕ ਵਚਨ ਹੀ ਆ, ਗੁਰੂ ਵੀ ਇੱਕ ਵਚਨ ਹੁੰਦਾ। ਇਹਦੇ ਨਾਲ ਕਈ ਵਾਰ ਸੰਬੰਧਕ ਆਪਾਂ ਵਿੱਚ ਲੈ ਲੈਂਦੇ ਹਾਂ, ਗੁਰੂ ਨੇ, ਗੁਰੂ ਨੂੰ, ਇਹ ਲਫ਼ਜ਼ ਨਾਲ ਲੈ ਲੈਂਦੇ ਹਾਂ। ਸੋ ਦੋਵੇਂ ਹੀ ਇੱਥੇ ਇੱਕ ਵਚਨ ਦਾ ਜਿਹੜਾ ਕੋਲੋਂ ਬਣਾਇਆ ਹੁੰਦਾ ਗੁਰੂ ਸਾਹਿਬਾਂ ਨੇ ਔਂਕੜ ਲਾ ਕੇ ਗੁਰ, ਉਹ ਰਾਰੇ ਨੂੰ ਔਂਕੜ ਨਾਲ ਲਿਆ। ਤੇ ਧਿਆਈ ਧਿਆਉਂਦਾ ਹਾਂ, ਆਪਣੇ ਉੱਪਰ ਲੱਗਣ ਵਾਲੀ ਕਿਰਿਆ ਹੈ ਹਮੇਸ਼ਾ ਉੱਤਮ ਪੁਰਖ ਦੀ। ਜੀ ਕੀ, ਜੀ ਬਹੁਤੇ ਨੇ ਤੇ ਜੀ ਸੋਰੀ ਇੱਕ ਹੀ ਆ, ਕੀ ਜੀਓ ਇੱਕ ਹੁੰਦਾ ਵੈਸੇ। ਤੇ ਜੀ ਕੀ ਅਰਦਾਸ ਗੁਰ ਪਹਿ ਪਾਈ, ਤੇ ਜਿਹੜਾ ਜੀ ਜਿੰਦ ਜਾਨ ਆ, ਮੇਰਾ ਖਿਆਲ ਇਹ ਐੜੇ ਦਾ ਗੁਰਚਰਨ ਸਿੰਘ ਭਾਜੀ ਹੈਗੇ ਨੇ, ਇਹ ਆਉਂਦਾ ਤੇ ਜਿਹੜਾ ਜੀਵ ਹੁੰਦਾ ਬਹੁਤਿਆਂ 'ਚ ਵੀ ਆ ਜਾਂਦਾ, ਐੜਾ ਬਹੁਤਿਆਂ ਨਾਲ ਲੱਗ ਕੇ ਆਉਂਦਾ ਆ ਵੈਸੇ ਤਾਂ, ਤੇ ਜੀਓ ਇੱਕ ਨਾਲ ਆਉਂਦਾ ਆ ਊੜੇ ਨੂੰ ਔਂਕੜ ਨਾਲ। ਇੱਥੇ ਜਿਹੜਾ ਐੜਾ ਲੱਗਣ ਦਾ ਕਾਰਨ ਇਹ ਵੀ ਹੋ ਸਕਦਾ ਕੀ ਲੱਗਿਆ ਆ ਤੇ ਇੱਕ ਵਚਨ ਨੂੰ ਕੀ ਲਾਉਣਾ, ਐੜਾ ਲੱਗ ਗਿਆ ਤੇ ਔਂਕੜ ਤੇ ਲੱਗਣਾ ਹੀ ਨਹੀਂ। ਅਰਦਾਸ ਇਸਤਰੀ ਲਿੰਗ, ਸੱਸੇ ਨੂੰ ਸਿਹਾਰੀ ਨਾਲ, ਗੁਰੂ ਪਹਿ ਗੁਰੂ ਤੋਂ, ਗੁਰੂ ਦੇ ਕੋਲ ਜਾ ਕੇ ਗੁਰੂ ਕੋਲੋਂ ਮਿਲਦੀ ਹੈ, ਪਹਿ ਪਾਈ ਅਰਦਾਸ ਜਿਹੜੀ ਪੂਰੀ ਹੁੰਦੀ ਹੈ। ਜਦੋਂ ਮੈਂ ਜੀ ਕੀ ਅਰਦਾਸ, ਜਦੋਂ ਆਪਾਂ ਗੁਰੂ ਪਹਿ ਪਾਈ ਗੁਰੂ ਕੋਲ ਕਰਦੇ ਹਾਂ, ਆਪਣੀ ਵੇਦਨ ਪੀੜਾ ਲੈ ਕੇ ਜਾਂਦੇ ਹਾਂ ਤੇ ਉੱਥੋਂ ਪ੍ਰਾਪਤੀ ਹੁੰਦੀ ਹੈ, ਉਹਦਾ ਰਿਜ਼ਲਟ ਜਾਂ ਉਹਦਾ ਫਲ ਸਾਨੂੰ ਪ੍ਰਾਪਤ ਹੁੰਦਾ ਹੈ। ਰਹਾਉ। ਸ਼ਰਨ ਪਰੇ ਸਾਚੇ ਗੁਰਦੇਵ। ਸ਼ਰਨ ਜਦੋਂ ਕਰ ਕੀ ਜਾਂ ਜਦੋਂ ਕਹਿੰਦੇ ਆਪਾਂ ਕਿਰਿਆਵਾਚੀ ਸ਼ਬਦ ਹੁੰਦੇ ਨੇ ਜਿਹੜੇ ਵੀ, ਪਰੇ ਬਹੁਵਚਨ ਆ ਗਿਆ ਇੱਥੇ, ਸਾਚੇ ਸੱਚੇ ਦੀ, ਗੁਰਦੇਵ ਦੀ, ਗੁਰੂਦੇਵ ਗਿਆਨ ਗੁਰੂ ਵੱਡਾ ਦਾਤਾ, ਉਹਦੀ ਸ਼ਰਨ ਜਿਹੜਾ ਪੈ ਗਿਆ, ਪਏ ਜਿਹੜੇ ਪੂਰਨ ਹੋਈ ਸੇਵਕ ਸੇਵਕਾਂ ਦੀ, ਉੱਥੇ ਬਹੁਵਚਨ ਹੀ ਆਏਗਾ। ਉੱਪਰ ਸਾਚੇ ਪਰੇ ਹੋਇਆ, ਪਰੇ ਜਿਹੜੇ ਪਰ ਗਏ, ਜਿਹੜੇ ਪੈ ਗਏ, ਪੂਰਨ ਹੋਈ, ਪੂਰਨ ਇਸਤਰੀ ਲਿੰਗ ਵਿੱਚ ਉਹ ਜਿਹੜੀ, ਕਿਉਂਕਿ ਸੇਵ ਜਿਹੜੀ ਆ ਤੇ ਸ਼ਰਨ ਜਿਹੜੀ ਆ ਉਹ ਪੂਰੀ ਹੋ ਗਈ ਆ, ਉੱਥੇ ਹੋਈ ਆ ਗਿਆ। ਸੇਵਕ ਸੇਵ, ਸੇਵਕ ਦੀ ਸੇਵ, ਕੱਕੇ ਨੂੰ ਔਂਕੜ ਹਟ ਕੇ ਸੇਵ ਫਿਰ ਇਸਤਰੀ ਲਿੰਗ ਆ, ਸੇਵਾ। ਜੀਉ ਪਿੰਡ ਜੋਬਨ ਰਾਖੈ ਪ੍ਰਾਣ, ਤੇ ਇਹ ਜੀਆਂ ਦਾ, ਪਿੰਡ ਦਾ, ਸਰੀਰ ਦਾ, ਜੋਬਨ ਦਾ, ਜੋ ਵੀ ਜਵਾਨੀ ਜਾਂ ਅੰਦਰ ਜਿਹੜਾ ਚੱਲ ਰਿਹਾ, ਇਹ ਜੋਬਨ ਦੇ ਤੁਸੀਂ ਅਰਥ ਬਲ ਬੁੱਧੀ ਕੀਤਾ, ਬਹੁਤ ਵਧੀਆ ਸੀ ਵੈਸੇ। ਰਾਖੈ ਪ੍ਰਾਣ, ਤੇ ਪ੍ਰਾਣਾਂ ਦੀ ਵੀ ਰਾਖੀ ਕਰਦਾ ਆ, ਪ੍ਰਾਣ ਬਹੁਵਚਨ ਚ। ਕਹੋ ਨਾਨਕ ਗੁਰ ਕਹੋ ਕੁਰਬਾਨ, ਨਾਨਕ ਆਖ ਹੇ ਨਾਨਕ, ਕਹੋ ਨਾਨਕ ਇਹ ਸੰਬੋਧਨ ਹੋਏਗਾ ਤੇ ਕੱਕੇ ਨੂੰ ਔਂਕੜ ਹਟੇਗਾ। ਗੁਰ ਕਹੋ, ਕਹੋ ਲੱਗਣ ਕਰਕੇ ਗੁਰ ਦਾ ਰਾਰੇ ਦਾ ਔਂਕੜ ਹਟਿਆ। ਕੁਰਬਾਨ, ਮੈਂ ਕੁਰਬਾਨ ਜਾਨਾ, ਸਦਕੇ ਜਾਨਾ, ਆਪਾ ਵਾਰਦਾ, ਆਪਣੀ ਵੱਤ ਵਾਰਦਾ ਜਾਂ ਸਮਰਪਿਤ ਹੁੰਨਾ। ਇਹ ਮੈਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਮੈਂ ਵਿਸ਼ਲੇਸ਼ਣ ਜਿਹੜਾ ਗ੍ਰਾਮਰ ਦਾ ਰੱਖਿਆ, ਜਿੰਨੀ ਕੁ ਸਮਝ ਸੀ, ਕਿਤੇ ਕਮੀ ਹੋਏਗੀ ਕੋਈ ਵੀਰ ਇਹਦੇ ਚ ਸੁਧਾਰ ਕਰਾ ਸਕਦਾ। ਗੁਰਚਰਨ ਸਿੰਘ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੋਈ ਇਹਦੇ ਤੇ ਤੁਸੀਂ ਦੇਣਾ ਕੋਈ ਵਿਚਾਰ ਭਾਜੀ?
ਵਧੀਆ, ਮੈਂ ਸੁਣਿਆ ਤੁਹਾਡਾ, ਵਧੀਆ, ਠੀਕ ਆ।
ਆਪਾਂ ਅਗਲਾ ਸ਼ਬਦ ਕਰਨਾ ਹੈ, ਇਹ ਛੋਟਾ ਸੀ, ਮੈਂ ਕਿਹਾ ਕਰ ਲਈਏ ਜਿੰਨਾ ਚਿਰ ਬਾਕੀ ਵੀਰ ਨਹੀਂ ਆਉਂਦੇ।
ਠੀਕ ਆ।
ਕਹੋ ਤੇ ਮੈਂ ਸਮਾਪਤੀ ਕਰ ਲਵਾਂ ਜੀ।
ਜਸਵਿੰਦਰ ਸਿੰਘ ਨੇ ਕਰ ਲਿਆ ਸੀ?
ਹਾਂਜੀ ਹਾਂਜੀ।
ਹਾਂਜੀ, ਮੈਂ ਪਹਿਲਾਂ ਕਰ।
ਠੀਕ ਆ, ਕਰ ਲਓ।
ਜੀ, ਸਾਰੇ ਵੀਰਾਂ ਨੂੰ ਜਿਹੜੇ ਸੁਣ ਰਹੇ ਨੇ, ਜੀ ਆਇਆਂ ਨੂੰ, ਸਾਰਿਆਂ ਦਾ ਧੰਨਵਾਦ। ਅਗਲਾ ਸ਼ਬਦ ਆਪਾਂ ਇਸ ਸ਼ਬਦ ਤੋਂ ਬਾਅਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।